ਬਹਿ ਜਾਓ, ਬਹਿ ਜਾਓ ਯਾਰ। ਇੱਕ ਨੌਜਵਾਨ ਆ ਪਿਆ ਸਿਰੇ ਲਾਈ, ਇੱਕ ਨੌਜਵਾਨ ਸਾਲ ਪਹਿਲਾਂ ਗਿਆ, ਉਹਦੀ ਆਹ ਫੋਟੋ ਹੈ। ਤਿੰਨ ਚਾਰ ਨੌਜਵਾਨਾਂ ਦੀਆਂ ਹੋਰ ਫੋਟੋਆਂ ਆਉਂਦੀਆਂ। ਪੰਦਰਾਂ ਚੌਦਾਂ ਮੌਤਾਂ ਇਹ ਪਿੰਡ 'ਚ ਪਿਛਲੇ ਦੋ ਸਾਲਾਂ 'ਚ ਨਸ਼ੇ ਨਾਲ ਹੋ ਚੁੱਕੀਆਂ। ਕੋਟ ਫੱਤਾ ਇਸ ਪਿੰਡ ਦਾ ਨਾਂ ਹੈ। ਆ ਚੌਵੀ ਸਾਲਾਂ ਦਾ ਨੌਜਵਾਨ ਹੈ, ਖਾਲਸਾ ਜੀ ਦਾ ਸੁਪੁੱਤਰ ਹੈ, ਇਹਨਾਂ ਦਾ ਗਵਾਂਢੀ ਵੀ ਆ, ਉਹਦੀ ਮਾਤਾ ਵੀ ਉੱਥੇ ਆ। ਆਹ ਮੁੰਡਾ ਇਹ ਤੋਂ ਪਹਿਲਾਂ ਗੁਜ਼ਰ ਚੁੱਕਿਆ।
ਆ ਬਾਈ ਨੂੰ ਬਾਈ।
ਕੋਈ ਇਹਦਾ ਪੋਸਟਮਾਰਟਮ ਨਹੀਂ ਕਰਵਾਇਆ ਜਾ ਰਿਹਾ। ਸਵੇਰੇ ਇਹਨਾਂ ਨੂੰ ਕਹਿ ਰਿਹਾ ਖਬਰ ਲਵਾਉਣ ਦੀ ਵੀ ਲੋੜ ਨਹੀਂ, ਸੰਸਕਾਰ ਕਰ ਦਿਓ ਜਾਂ ਤਾਂ ਕਿ ਸਾਡੀ ਗੱਲ ਅੱਗੇ ਨਾ ਜਾਵੇ, ਪਤਾ ਨਾ ਲੱਗੇ। ਭਾਈ ਮੈਂ ਹੁਣ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹਦਾ ਸਾਥ ਦਿਓ, ਨਹੀਂ ਤਾਂ ਫਿਰ ਤੁਹਾਡੇ ਮੁੰਡਿਆਂ ਦੀ ਵਾਰੀ ਕੱਲ ਨੂੰ ਹੈਗੀ ਹੈ।
ਆ ਬਾਈ ਫੋਟੋ ਫੜਾਇਓ ਮੜਾ ਜਿਹਾ।
ਆਹ ਮਾਤਾ ਆਹ ਮਾਤਾ ਦਾ ਮੁੰਡਾ ਜਿਹੜਾ ਮਰਿਆ ਪਹਿਲਾਂ।
ਮੈਂ ਵੀਹ ਸਾਲ ਦਾ ਤੁਰ ਕੇ ਅੱਜ ਦੇਰ ਚ ਬੈਠੀ ਹਾਂ। ਮੈਨੂੰ ਕੋਈ ਵੀ ਸੁੱਧ ਨਹੀਂ ਹੈਗੀ, ਮੈਂ ਜ਼ਿੰਦਗੀ ਖਰਾਬ ਆ, ਮੇਰਾ ਕੋਈ ਵੀ ਨਹੀਂ ਹੈਗਾ, ਅੱਜ ਕੋਈ ਨਹੀਂ ਸੁਣਦਾ। ਮੈਂ ਸਰਕਾਰ ਨੂੰ ਵੋਟਾਂ ਨਹੀਂ ਦੇ ਰੱਖਦੀ, ਮੇਰੇ ਪੁੱਤ ਦਾ ਮੁੱਲ ਦੇਵੇ, ਅੱਜ ਇਹਦਾ ਮੁੱਲ ਦੇਵੇ ਜਿਹੜਾ ਪਿਆ। ਬਹੁਤ ਜਵਾਨ ਤੁਰ ਗਏ, ਇਹ ਚਿੱਟੇ ਨੇ ਬਰਬਾਦ ਕਰਤੇ, ਆਉਣ ਵਾਲੀ ਪੀੜ੍ਹੀ ਖਤਮ।
ਆਪਾਂ ਬਚਾਉਣ
ਮੈਂ ਬਹੁਤ ਦੁਖੀ ਹਾਂ, ਅੱਜ ਮੇਰਾ ਕੋਈ ਨਹੀਂ, ਮੇਰੇ ਪੁੱਤ ਤੋਂ ਬਿਨਾਂ ਮੈਨੂੰ ਨੇਰਾ, ਮੈਂ ਕੀ ਕਰੂੰ?
ਪਾਣੀ ਪਿਆ ਦੇ ਮਾਤਾ।
ਇਸ ਪਿੰਡ ਦੇ ਵਿੱਚ ਘੱਟੋ ਘੱਟ ਕੋਈ ਦਸ ਮੌਤਾਂ ਹੋ ਚੁੱਕੀਆਂ ਨੇ ਨੌਜਵਾਨਾਂ ਦੀਆਂ। ਇੱਕ ਦਾ ਮਤਲਬ ਜਿਹੜੇ ਨੌਜਵਾਨਾਂ ਦੀਆਂ ਬਰਾਤਾਂ ਚੜ੍ਹਦੀਆਂ ਸੀ, ਉਹ ਨੌਜਵਾਨਾਂ ਦੇ ਪਿਤਾ ਨੂੰ ਮਤਲਬ ਮੋਢਾ ਦੇਣਾ ਪੈ ਰਿਹਾ ਅਰਥੀਆਂ ਨੂੰ। ਸਰਕਾਰ ਬੜੇ ਲੰਬੇ ਚੌੜੇ ਦਾਅਵੇ ਕਰਦੀ ਆ ਵੀ ਅਸੀਂ ਨਸ਼ਿਆਂ ਨੂੰ ਨੱਥ ਪਾ ਲਈ। ਇਸ ਪਿੰਡ ਦੇ ਵਿੱਚ ਥਾਣਾ ਬਣਿਆ ਹੋਇਆ ਸਭ ਤੋਂ ਵੱਧ ਮੈਨੂੰ ਲੱਗਦਾ ਆਲੇ ਦੁਆਲੇ ਦੇ ਪਿੰਡਾਂ ਨਾਲੋਂ ਇਸੇ ਪਿੰਡ 'ਚ ਵਿਕਦਾ। ਹੁਣ ਇਹਦੇ ਲਈ ਜੇ ਇੱਥੋਂ ਦੇ ਐਸਐਚਓ, ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਵੀ ਜ਼ਿੰਮੇਵਾਰ ਹੋਊ, ਜਿਹੜੇ ਵੀ ਥਾਣੇ ਦੇ ਅੰ- ਅੰਦਰ ਕਿਸੇ ਨੌਜਵਾਨ ਦੀ ਮੌਤ ਹੁੰਦੀ ਉੱਥੋਂ ਦਾ ਐਸਐਚਓ ਜ਼ਿੰਮੇਵਾਰ ਹੋਊ। ਹੁਣ ਦੇਵੇ ਜਵਾਬ ਸਰਕਾਰ ਜਾਂ ਇੱਥੋਂ ਦਾ ਐਸਐਚਓ ਵੀ ਜ਼ਿੰਮੇਵਾਰ ਕੌਣ ਆ? ਇਹ ਨੌਜਵਾਨ ਨੇ ਜਾਂ ਇੱਥੋਂ ਦੀਆਂ ਸਰਕਾਰਾਂ ਨੇ ਜਾਂ ਇੱਥੋਂ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਆ ਉਹ ਜ਼ਿੰਮੇਵਾਰ ਆ? ਕੋਈ ਵੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਤੇ ਇਹਨੇ ਮਤਲਬ ਉਦੋਂ ਬੜੇ ਲੋਕਾਂ ਨਾਲ ਇਸ ਕਿਸਮ ਦੇ ਵਾਅਦੇ ਇਹਨਾਂ ਨੇ ਕੀਤੇ ਸੀ, ਹੁਣ ਵੀ ਆ ਵੀ ਯੁੱਧ ਨਸ਼ਿਆਂ ਵਿਰੁੱਧ ਰੋਜ਼ ਮਤਲਬ ਅਖਬਾਰ ਚੱਕ ਲਓ, ਵੀਹ ਤੋਂ ਪੱਚੀ ਸਾਲ ਦੇ ਨੌਜਵਾਨ ਮੁੰਡਿਆਂ ਦੀਆਂ ਮੌਤਾਂ, ਲਾਸ਼ਾਂ ਜਿਹੜੇ ਨੇ ਉਹਨਾਂ ਦੇ ਮਾਂ ਪਿਓ, ਉਹਨਾਂ ਦੇ ਰਿਸ਼ਤੇਦਾਰ ਮੋਢਿਆਂ ਤੇ ਢੋ ਰਹੇ ਨੇ। ਅੱਜ ਵੀ ਇਹ ਚੌਵੀ ਪੱਚੀ ਸਾਲ ਦਾ ਮੁੰਡਾ ਜਿਹੜੀ ਬਰਾਤ ਚੜ੍ਹਨੀ ਸੀ, ਵਧੀਆ ਮਿਸਤਰੀ ਸੀ, ਇਹਦਾ ਪਿਓ ਗਿਆਨੀ ਆ, ਅੰਮ੍ਰਿਤਧਾਰੀ ਆ। ਪਤਾ ਨਹੀਂ ਲੱਗਦਾ ਕਿਹਦਾ ਮੁੰਡਾ ਕੱਲ ਨੂੰ ਸ਼ਿਕਾਰ ਹੋ ਸਕਦਾ ਇਸੇ ਦਾ। ਉਹ ਕੋਈ ਤਕੜਾ ਨਹੀਂ ਦੇਖਦਾ, ਕੋਈ ਮਾੜਾ ਨਹੀਂ ਦੇਖਦਾ, ਕੋਈ ਪਾਰਟੀ ਨਹੀਂ ਦੇਖਦਾ, ਕੋਈ ਮਤਲਬ ਇਸ ਕਿਸਮ ਦੇ ਨਹੀਂ, ਕਿਸੇ ਦਾ ਵੀ ਜਵਾਕ ਇਹਦਾ ਸ਼ਿਕਾਰ ਹੋ ਸਕਦਾ। ਅਸੀਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਮੌਕੇ ਦੇ ਉੱਤੇ ਘੱਟੋ ਘੱਟ ਸਾਥ ਦੇਣਾ ਚਾਹੀਦਾ। ਕੱਲ ਨੂੰ ਇਹਦੀ ਤਾਂ ਮੌਤ ਹੋ ਗਈ, ਹੋਰ ਤਾਂ ਕੋਈ ਨੌਜਵਾਨ ਇਸ ਰਸਤੇ ਨਾ ਜਾਵੇ।
ਉਹਨਾਂ ਤੇ ਜਾਓ ਤੁਸੀਂ ਹੁਣ।
ਸਵਾਲ ਕਰ ਤੂੰ ਆਪਦੇ ਵਾਸਤੇ।
ਮਾਤਾ ਉਰੀ ਬਹਿ ਜਾ ਤੂੰ, ਮਾਤਾ ਬੈਠ ਤੂੰ। ਇਹਦਾ ਜਿਹਦਾ ਹੋਰ ਹੋਊਗਾ।
ਸਟਾਰਟ। ਸਤਿ ਸ਼੍ਰੀ ਅਕਾਲ ਜੀ, ਅਸੀਂ ਇਸ ਸਮੇਂ ਬੈਠੇ ਹਾਂ ਪਿੰਡ ਕੋਟ ਭੈਣੀ ਫੱਤਾ ਦੇ ਕੋਟ ਫੱਤਾ ਦੇ ਵਿੱਚ।
ਨਾ ਕੋਟ ਫੱਤਾ ਜੀ।
ਇੱਥੇ ਇੱਕ ਨੌਜਵਾਨ ਦੀ ਚਿੱਟੇ ਕਾਰਨ ਮੌਤ ਹੋ ਗਈ। ਸਾਡੇ ਨਾਲ ਪਰਿਵਾਰ ਮੌਜੂਦ ਆ, ਗੱਲਬਾਤ ਕਰਾਂਗੇ। ਬਾਈ ਪਰਵਿੰਦਰ ਝੋਟਾ ਵੀ ਸਾਡੇ ਨਾਲ ਇੱਥੇ ਮੌਜੂਦ ਨੇ ਤੇ ਰਾਜਵਿੰਦਰ ਸਿੰਘ ਰਾਣਾ ਜੀ ਵੀ। ਅੱਜ ਇੱਥੇ ਪਰਿਵਾਰ ਨੇ ਇਹਨਾਂ ਦੇ ਸਹਿਯੋਗ ਨਾਲ ਥਾਣੇ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਰੱਖੀ ਆ ਤੇ ਇੱਥੇ ਧਰਨਾ ਲਾਇਆ ਜਾ ਰਿਹਾ ਕਿ ਪੰਜਾਬ ਸਰਕਾਰ ਦਾਅਵੇ ਕਰਦੀ ਆ, ਪ੍ਰਸ਼ਾਸਨ ਦਾਅਵੇ ਕਰਦਾ ਕਿ ਚਿੱਟਾ ਮੁੱਕ ਗਿਆ, ਪਰ ਇਸ ਨੌਜਵਾਨ ਦੀ ਮੌਤ ਚਿੱਟੇ ਨਾਲ ਅੱਜ ਹੋਈ ਆ। ਗੱਲਬਾਤ ਕਰਾਂਗੇ। ਬਾਪੂ ਜੀ, ਕੀ ਕਾਰਨ ਹੋ ਗਿਆ ਮੈਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਚਿੱਟਾ ਪੀਂਦਾ ਸੀਗਾ, ਓਵਰਡੋਜ਼ ਟੀਕੇ ਲਾਉਂਦਾ ਸੀਗਾ ਤੇ ਓਵਰਡੋਜ਼ ਦੇ ਨਾਲ ਇਹਦੀ ਮੌਤ ਹੋ ਗਈ ਜੀ। ਇਹਨੂੰ ਅਸੀਂ ਬਹੁਤ ਹੀ ਸਮਝਾਉਂਦੇ ਸੀ, ਦਵਾਈ ਬੂਟੀ ਵੀ ਇਹਨੂੰ ਦਵਾਉਂਦੇ ਸੀਗੇ, ਪਰ ਨਹੀਂ ਸੁਧਰਿਆ ਜੀ। ਇੱਥੇ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਚਿੱਟਾ ਵਿਕ ਰਿਹਾ ਹੈਗਾ। ਜੋ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਆ, ਇਹਨਾਂ ਕੋਲੇ ਵੀ ਅਸੀਂ ਬਹੁਤ ਵਾਰੀ ਆਏ, ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਇਹ ਕਹਿੰਦੇ ਵੀ ਤੁਹਾਡੇ ਪਿੰਡ ਦੇ ਵਿੱਚ ਚਿੱਟਾ ਹੈ ਨਹੀਂਗਾ। ਅਸੀਂ ਇਹਨਾਂ ਨੂੰ ਆਖਿਆ ਵੀ ਤੁਸੀਂ ਸਾਡੇ ਨਾਲ ਆਓ, ਤੁਹਾਨੂੰ ਚਿੱਟੇ ਵਾਲੇ ਸਿਖਾਉਂਦੇ ਹਾਂ ਵੀ ਚਿੱਟਾ ਅਸੀਂ ਮੂਹਰੇ ਲਾ ਕੇ ਫੜਾਵਾਂਗੇ ਤੁਹਾਨੂੰ।
ਜੀ।
ਫੇਰ ਵੀ ਸਾਡੀ ਗੱਲ ਨਹੀਂ ਸੁਣੀ ਇਹਨਾਂ ਨੇ। ਅੱਜ ਵੀ ਜਦੋਂ ਅਸੀਂ ਇਹਨਾਂ ਕੋਲੇ ਆਏ, ਦੱਸਿਆ ਇਹਨਾਂ ਨੂੰ ਵੀ ਸਾਡੇ ਮੁੰਡੇ ਦੀ ਡੈਥ ਹੋ ਗਈ, ਕਹਿੰਦੇ ਵੀ ਇਹਨੂੰ ਚੱਕ ਕੇ ਸਾਈਨ ਦਿਓ, ਕੋਈ ਖਬਰ ਨਹੀਂ ਲਵਾਉਣੀ, ਕੁਛ ਨਹੀਂ ਕਰਨਾ ਇਹਦਾ।
ਪ੍ਰਸ਼ਾਸਨ ਨੇ ਕਿ ਖਬਰ ਵੀ ਨਾ ਲਵਾਓ।
ਹਾਂਜੀ, ਸਾਡੇ ਐਮਸੀ ਸਾਹਿਬ ਨਾਲ ਸੀਗੇ, ਉਹਨਾਂ ਨੇ ਸਾਨੂੰ ਸਾਰਾ ਕੁਝ ਜਾ ਕੇ ਉਹਨੂੰ ਕੀਤਾ। ਉਹ ਕਹਿੰਦੇ ਵੀ ਇਹਨੂੰ ਚੱਕ ਕੇ ਸਾਈਨ ਦਿਓ, ਕੋਈ ਖਬਰ ਨਹੀਂ ਲਵਾਉਣੀ।
ਬਾਈ, ਕਿਵੇਂ ਦੇਖਦੇ ਹੋ ਆ ਘਟਨਾ ਨੂੰ, ਅੱਜ ਇੱਥੇ ਨੌਜਵਾਨ ਦੀ ਮੌਤ ਹੋਈ ਆ? ਪਹਿਲਾਂ ਵੀ ਇਸ ਪਿੰਡ ਵਿੱਚ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਜੀ।
ਪਹਿਲਾਂ ਤਾਂ ਆਹ ਮਾਤਾ ਜੀ ਬੈਠੇ ਆ, ਆ ਦੇਖਿਆ ਮਾਤਾ ਦੇ ਪੁੱਤ ਦੀ ਫੋਟੋ ਲਈ ਬੈਠੀ ਆ।
ਜੀ
ਇਹ ਮਾਤਾ ਤੋਂ ਪੁੱਛ ਪਹਿਲਾਂ ਤਾਂ ਤੂੰ ਆਪਾਂ ਨੂੰ, ਇਹ ਮਾਤਾ ਦਾ ਮੁੰਡਾ ਪਹਿਲਾਂ ਮਰਿਆ, ਇਹਦਾ ਗੁਆਂਢੀ,
ਜੀ। ਮਾਤਾ, ਤੁਹਾਡੇ ਪੁੱਤਰ ਦੀ ਅਹ, ਮੌਤ ਕਦੋਂ ਹੁੰਦੀ ਹੈ ਚਿੱਟੇ ਨਾਲ?
ਇਹ ਜੀ ਦੋ ਸਾਲ ਪਹਿਲਾਂ ਹੁੰਦੀ ਹੈ ਤੇ ਬਹੁਤ ਜ਼ਿਆਦਾ ਨਸ਼ਾ ਇੱਥੇ।
ਸਾਲ ਪਹਿਲੇ ਮੈਨੂੰ ਦੋ ਬਾਰਾਂ ਮਹੀਨੇ ਕਿਤੇ ਜੀ।
ਸਾਲ ਪਹਿਲਾਂ ਮੁੱਕ ਗਿਆ ਇਹ ਵੀ। ਇਹਨੂੰ ਬਹੁਤ ਮੈਂ ਦਾਖਲ ਕਰਿਆ, ਬਹੁਤ ਰੁਪਈਆ ਲਾਇਆ। ਜਦੋਂ ਚਿੱਟਾ ਇੱਥੇ ਬੇਪਰਵਾਹ, ਕੋਈ ਨਹੀਂ ਰੋਕ ਪਾਇਆ ਇਹਨਾਂ ਨੇ। ਤੇ ਜਦੋਂ ਵੀ ਮੈਂ ਗਰੀਬੀ ਦੇ ਵਿੱਚ ਆਪਦਾ ਸਮਾਨ ਵੇਚ ਕੇ, ਵਿਆਜ ਕੇ ਚੱਕ ਕੇ ਪੈਸੇ, ਮੈਂ ਪ੍ਰਾਈਵੇਟ ਦਾਖਲ ਵੀ ਕਰਿਆ, ਮੈਂ ਸਰਕਾਰੀ 'ਚ ਵੀ ਕਰਿਆ, ਮੈਂ ਦਵਾਈ ਘਰੇ ਵੀ ਲਿਆ ਕੇ ਦਿੱਤੀ, ਨਹੀਂ ਹਟਿਆ। ਇਹਨਾਂ ਨੂੰ ਮੈਂ ਆਖਿਆ ਵੀ ਮੈਂ ਮੈਂ ਹੱਥ ਜੋੜ ਕੇ ਬੇਨਤੀ ਆ, ਇੱਥੇ ਰੈਲੀ ਕੱਢੀ ਮੈਂ ਉੱਥੇ ਆਈ ਮਾਧਾ 'ਚ। ਮੈਂ ਕਿਹਾ ਵੀ ਮੇਰਾ ਮੁੰਡਾ ਚਿੱਟਾ ਬਹੁਤ ਖਾਂਦਾ ਗਾ, ਮੈਂ ਬਹੁਤ ਦੁਖੀ ਹਾਂ।
ਭਗਵੰਤ ਮਾਨ ਦੀ
ਤੇ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਕਹਿੰਦੇ ਜੀ ਮਾਤਾ ਉੱਥੇ ਲਿਖਾ ਦਿਓ, ਇੱਥੇ ਲਿਖਾ ਦਿਓ, ਕੋਈ ਰਾਹ ਨਹੀਂ ਪਾਈ।
ਜੀ।
ਤੇ ਮੈਂ ਆਖਿਆ, ਮੈਂ ਕਿਹਾ ਵੀ ਹੁਣ ਕੋਈ ਸਮਝ ਤੋਂ ਬਾਹਰ ਹੈ। ਮੈਂ ਗਿਆਰਾਂ ਵਜੇ ਤੱਕ ਇਹਨੂੰ ਭਾਲਦੀ ਰਹਿੰਦੀ, ਬਾਰਾਂ ਵਜੇ ਤੱਕ ਭਾਲਦੀ ਰਹਿੰਦੀ। ਇਹ ਆਪ ਦਾ ਨਸ਼ਾ ਕਰਕੇ ਘਰੇ ਆਉਂਦਾ।
ਮਾਤਾ, ਕਿੰਨੇ ਬੱਚੇ ਨੇ ਤੁਹਾਡੇ?
ਮੈਂ ਮੇਰੇ ਇੱਕ ਕੁੜੀ ਵਿਆਹੀ ਹੋਈ ਆ, ਇੱਕੋ ਹੀ ਬੇਟਾ।
ਇੱਕੋ ਬੇਟਾ ਸੀ।
ਹਾਂ, ਉਹਦੀ ਮੌਤ ਹੋ
ਆ ਪਹਿਲਾਂ ਮੌਤ ਹੋਈ ਹੈ ਜੀ, ਇਹ ਮੁੰਡਾ ਹੋਰ ਹੈ ਜੀ।
ਜੀ।
ਗਈ। ਮੈਂ ਬਹੁਤ ਇਹਦੀ ਮਗਰ ਭੱਜੀ ਤੇ ਪੜ੍ਹਿਆ ਲਿਖਿਆ ਸੀ, ਬੀਏ ਕੀਤੀ ਹੋਈ ਸੀ।
ਤੇ ਮੈਂ ਬਹੁਤ ਆਪਣੀ ਗਰੀਬੀ ਤੇ ਇਹਨੂੰ ਪੜ੍ਹਾਇਆ ਲਿਖਾਇਆ।
ਮਾਤਾ, ਤੁਹਾਡਾ ਬੱਚਾ ਕਿਵੇਂ ਤੁਸੀਂ ਕਹਿੰਦੇ ਸੀ?
ਤੇ ਇਹ ਨਸ਼ੇ ਤੋਂ ਰਹਿਤ ਨਹੀਂ ਹੋਇਆ। ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਹੈ, ਬੁੜੀਆਂ ਵੀ ਵੇਚੀ ਜਾਂਦੀਆਂ, ਬੰਦੇ ਵੀ ਵੇਚੀ ਜਾਂਦੇ ਆ, ਇਹ ਤੇ ਕੋਈ ਕੰਟਰੋਲ ਨਹੀਂ।
ਬਾਈ, ਕਿਵੇਂ?
ਤੇ ਹੈ ਅਸੀਂ ਨਸ਼ਾ ਬੰਦ ਕਰਵਾਵਾਂਗੇ। ਜਿਹੜੇ ਥਾਣੇ 'ਚ ਨਸ਼ਾ ਵਿਕਦਾ ਹੋਇਆ ਸੀ, ਉਸ ਇੰਚਾਰਜ ਤੇ ਕਾਰਵਾਈ ਕਰਵਾਵਾਂਗੇ। ਹੁਣ ਇਹਨਾਂ ਦਾ ਹਰਜ ਬਣਦਾ। ਐਸਐਚ ਸਾਹਿਬ, ਇਹਦਾ ਹੀ ਪੋਸਟਮਾਰਟਮ ਕਰਾਓ ਸਭ ਤੋਂ ਪਹਿਲ ਦੇ ਆਧਾਰ।
ਹਾਂਜੀ ਹਾਂਜੀ, ਕਰਾਓ ਜੀ, ਕਰਾਓ। ਜਿਹਦਾ ਨਾਂ ਲਓਗੇ ਪਰਚਾ ਦੇਵਾਂਗੇ।
ਅਸੀਂ ਨਹੀਂ ਨਾਂ ਲੈਂਦੇ ਜੀ, ਤੁਸੀਂ ਇਹਦਾ ਜਾਂਚ ਕਰੋ
ਹੋਰ
ਜਦੋਂ ਵਿਕ ਰਿਹਾ
ਕਿਹੜੇ ਬੰਦੇ ਤੋਂ ਲੈਂਦਾ।
ਠੀਕ ਠੀਕ ਹੈ।
ਇੱਥੇ ਇੰਨਾ, ਮਤਲਬ
ਜਿਹੜੇ ਆਹ ਮਾਤਾ ਦਾ ਮੁੰਡਾ ਇੱਥੇ, ਆਹ ਮਾਤਾ ਨਾਲ ਬੈਠੀ ਆ, ਇਹਦਾ ਮਰ ਗਿਆ ਪਹਿਲਾਂ ਜੀ। ਅਸੀਂ ਸੋਨੂੰ ਨਹੀਂ ਕਹਿੰਦੇ, ਜਿਹੜੇ ਵੇਚਦੇ ਨੇ ਨਸ਼ਾ ਰਹਿਤ ਕਰ ਦੋ ਤਾਂ ਕਿ ਲੋਕ ਹੋਰ ਨਾ ਮਰਨ।
ਮੈਂ ਨਾ ਨਾ ਜੀ, ਬਾਈ ਨੂੰ ਮੈਨੂੰ ਪਤਾ ਹੀ ਹੈ ਪਿੰਡ ਦਾ।
ਨਹੀਂ, ਹਾਂ ਬਾਬਾ ਜੀ, ਦੱਸੋ ਜੀ,
ਦੱਸੋ।
ਆਹ ਸਾਰੇ ਬੋਲੀ ਜਾਂਦੇ ਆ ਜੀ, ਮਤਲਬ ਵੀ
ਦੱਸੋ ਜੀ, ਦੱਸੋ।
ਸਰ, ਜਿਨ੍ਹਾਂ ਦੇ ਬੇਟੇ ਦੀ ਡੈਥ ਹੋਈ ਆ, ਉਹ ਕਹਿੰਦੇ ਪ੍ਰਸ਼ਾਸਨ ਦਬਾਅ ਪਾ ਰਿਹਾ ਕਿ ਖਬਰ ਵੀ ਨਾ ਲਵਾਓ।
ਆਹ ਦੇਖ ਲਓ ਜੀ,
ਨਹੀਂ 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 ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਸਰ।
ਨਹੀਂ, ਬਾਪੂ ਜੀ ਨੇ ਸਾਡੇ ਕੋਲ ਕਿਹਾ, ਸਾਹਮਣੇ ਬੈਠੇ ਆ ਝੋਟੇ ਬਾਈ।
ਦੱਸੋ ਦੱਸੋ ਕੌਣ ਕਹਿੰਦਾ?
ਤੁਹਾਡੀ ਡਿਊਟੀ ਹੋਣੀ, ਤੁਸੀਂ ਹੋਣੀ ਤੁਹਾਡਾ ਕਿੰਨਾ ਚਿਰ ਹੋਇਆ ਜੀ ਰਹਿਣ ਨੂੰ?
ਨਹੀਂ ਨਹੀਂ ਨਹੀਂ, ਮੈਨੂੰ ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ। ਆ ਇੱਥੇ ਬਾਰਾਂ ਮੌਤਾਂ ਹੋ ਗਈਆਂ ਤੋਂ ਪਹਿਲਾਂ ਜੀ।
ਮੇਰੇ ਹੁੰਦੇ ਨਹੀਂ ਹੋਈ।
ਤੁਹਾਡੇ ਹੁੰਦੇ ਆ ਹੋਈ ਆ ਪਹਿਲੀ ਜੀ, ਆ ਹੋਈ ਆ।
ਹਾਂ ਹਾਂ ਹਾਂ, ਮੇਰੇ ਹੁੰਦੇ।
ਫਿਰ ਇਹਦਾ ਪੂਰਾ ਆਪਾਂ ਇਲਾਜ ਕਰਾਓ ਜੀ, ਜਿਹੜਾ ਵੇਚਦੇ ਨੇ ਸਾਰਿਆਂ ਨੂੰ ਚੱਕ ਕੇ ਅੰਦਰ ਕਰਾਓ, ਹੱਕ ਹੋ ਕਰਾ।
ਵੀਰੇ ਉਧਰ ਨੂੰ ਹੋਈ ਯਾਰ ਜੀ। ਵੀਰੇ ਮਾੜਾ ਜਿਹਾ ਪਿੱਛੇ ਨੂੰ ਹੋਈ, ਵੀਰੇ ਬੰਦ ਆ ਕੀਤੇ ਹੋਏ ਮੇਰੇ ਬਹੁਤ ਕੀਤੇ ਆ, ਬਹੁਤ ਕਰਤੇ ਮੈਂ ਇੱਥੇ ਅੰਦਰ।
ਹਾਂ, ਫਿਰ ਆ ਆ ਆ ਸਾਹਮਣੇ ਪਿਆ ਜੀ
ਨਹੀਂ ਨਹੀਂ, ਇਹ ਫਿਰ ਵਿਚਾਰੇ ਹੁਣ ਚਲੋ ਇਹ ਤਾਂ ਮੈਂ ਤਾਂ ਇਹ ਵੀ ਕਹਿੰਦਾ, ਮੈਂ ਮੈਂ ਤਾਂ ਮੇਰੀ ਗੱਲ ਸੁਣ, ਅਸੀਂ ਤਾਂ ਦਾਖਲ ਵੀ ਬਹੁਤ ਕਰਾਈ ਜਾਂਦੇ ਆ, ਅਸੀਂ ਤਾਂ ਬਹੁਤ ਦਾਖਲ ਕਰਾਤੇ।
ਮਿੱਟੀ। ਆਪਾਂ ਹਨਾ ਜੀ, ਅਸੀਂ ਤਾਂ ਤੁਹਾਨੂੰ ਬੇਨਤੀ ਕਰਦੇ ਆ ਜੀ ਵੀ ਇਹਦਾ ਪੋਸਟਮਾਰਟਮ ਕਰਾਓ। ਚੰਗੀ ਗੱਲ ਆਈ।
ਦਾਖਲ ਨਹੀਂ, ਵੇਚਣ ਵਾਲਿਆਂ ਨੂੰ ਜਿੰਨਾ ਚਿਰ ਨਹੀਂ ਅੰਦਰ ਕਰਦੇ।
ਉਹਨਾਂ ਤੇ ਮੈਂ ਬਹੁਤ ਕਾਰਵਾਈ ਕਰੀ ਜਾਂਦਾ, ਲੋਕਲ ਵੀ ਬਹੁਤ ਕਾਰਵਾਈ ਕਰ।
ਜਿਹੜਾ ਮੁੰਡਾ ਸਵੇਰੇ ਲਿਆ, ਉਹਨੂੰ ਪੁੱਛੋ ਕਿੱਥੋਂ ਲੈਂਦਾ ਜੀ।
ਆਹ ਸਾਰੀਆਂ ਔਰਤਾਂ ਦੱਸੀ ਜਾਂਦੀਆਂ ਨੇ।
ਉਹ ਹਾਂ, ਉਹਨੂੰ ਮੈਂ ਪੁੱਛਿਆ, ਉਹ ਕਹਿੰਦਾ ਮੈਂ ਤਾਂ ਬਠਿੰਡੇ ਲਿਆਉਣਾ।
ਮੇਰੇ ਮੈਂ ਚੱਲਦਾ, ਮੈਂ ਪੁੱਛਾਉਣਾ ਇੱਕ ਮਿੰਟ ਕਿੱਥੋਂ ਲੈਂਦਾ।
ਆ ਜਾਓ।
ਉਰੇ ਲਿਆਓ, ਉਰੇ ਬੁਲਾਇਓ, ਜਾਈ ਨਾਲ ਜਾਓ, ਮੈਂ
ਤੇ ਬਠਿੰਡਾ ਕਿਹੜਾ ਰਾਜਸਥਾਨ ਚ ਆ ਜੀ?
ਬੜੀ ਬੜੀ ਮੈਂ ਲਿਆਉਣਾ।
ਆ ਸਾਰਾ ਪਿੰਡ ਇੱਥੇ
ਬਠਿੰਡਾ
ਸਾਰਾ।
ਨਹੀਂ, ਇੱਕ ਮਿੰਟ, ਬਠਿੰਡਾ ਵੀ ਕੋਈ ਬਾਹਲੀ ਦੂਰ ਨਹੀਂ। ਤੇ ਜੇ ਚੱਕਿਆ ਹੁੰਦਾ ਆ, ਔਰਤਾਂ ਤਾਂ ਨਹੀਂ ਝੂਠ ਬੋਲਦੀਆਂ, ਇਹਨਾਂ ਦੇ ਪੰਜਾਹ ਪਰਸੈਂਟ ਜਵਾਕ ਨਸ਼ਿਆਂ ਤੇ ਲੱਗੇ ਹੋਏ ਨੇ।
ਚਲੋ ਹੁਣ ਚੱਕ ਲਓ।